ਉਹਦੇ ਬਾਰੇ ਦੱਸੋ।
ਜਿਹੜੀ ਘਟਨਾ ਛੱਬੀ ਜਨਵਰੀ ਵਾਲੇ ਦਿਨ, ਜਿਸ ਦਿਨ ਸੰਨ ਉੱਨੀ ਸੌ ਪੰਜਾਹ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੁਆਰਾ ਲਿਖਿਤ ਜਿਹੜਾ ਸੰਵਿਧਾਨ ਹੈ ਉਹ ਲਾਗੂ ਕੀਤਾ ਗਿਆ ਸੀ, ਉਸੇ ਦਿਨ ਇੱਕ ਏਡੀ ਵੱਡੀ ਘਟਨਾ ਕਿ ਇੱਕ ਕੱਲਾ ਇਨਸਾਨ ਏਡੀ ਵੱਡੀ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਉਹਦੇ ਉੱਤੇ ਏਡੀ ਵੱਡੀ ਪੌੜੀ ਲਗਾ ਕੇ ਪਹਿਲਾਂ ਉਹਨੇ ਉੱਥੇ ਅੱਗ ਲਗਾਈ, ਫਿਰ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਉਹਨੂੰ ਤੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ।
ਔਰ ਜਿਹਦੇ ਨਿਰਮਾਤਾ ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਸੀਗੇ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਉਸ ਦਿਨ ਇਹ ਘਟਨਾ ਜਿਹੜੀ ਘਟੀ ਹੈ, ਉਸ ਦੇ ਨਾਲ ਸਾਰੇ ਹਿੰਦੁਸਤਾਨ ਵਾਸੀਆਂ ਦੇ ਜਿਹੜੇ ਹਿਰਦਾ ਉਹ ਗੂੰਚਿਆ ਗਿਆ ਵਾ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਅਸੀਂ ਅੱਜ ਇੱਕ ਘੰਟੇ ਦਾ ਅਸੀਂ ਮੌਨ ਵਰਤ ਰੱਖਿਆ ਇੱਥੇ, ਔਰ ਅਸੀਂ ਉਹ ਜਿਸ ਵੀ ਨਿਕੰਮੇ ਇਨਸਾਨ ਨੇ ਇਹ ਘਟਨਾ ਕੀਤੀ ਹੈ, ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ। ਔਰ ਉਹਦੇ ਪਿੱਛੇ ਕਿਹੜੇ ਲੋਕ ਹੈ, ਕਿਹੜੀਆਂ ਤਾਕਤਾਂ ਵਾ ਜਿਨ੍ਹਾਂ ਨੇ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਦੇ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਰਿਆਂ ਦੇ ਜਿਹੜੇ ਚਿਹਰੇ ਨਜ਼ਰ ਆਉਣ ਔਰ ਪੰਜਾਬ ਸਰਕਾਰ ਦੀ ਨਲਾਇਕੀ ਹੈ।
ਮੈਂ ਸਮਝਦਾ ਕਿ ਜਿਹੜਾ ਕੁਝ ਦਿਨ ਪਹਿਲਾਂ ਡੀਜੀਪੀ ਪੰਜਾਬ ਨੇ ਇਹ ਗੱਲ ਬਿਆਨ ਦਿੱਤਾ ਸੀ ਕਿ ਪੰਜਾਬ ਹੈ ਜਿਹੜਾ ਹਾਈ ਅਲਰਟ ਦੇ ਉੱਤੇ ਹੈ, ਔਰ ਉਸ ਹਾਈ ਅਲਰਟ ਦੇ ਵਿੱਚ ਇਹੋ ਜਿਹੀ ਘਟਨਾ ਹੋਣੀ, ਮੈਂ ਸਮਝਦਾ ਕਿ ਉਹ ਸਰਕਾਰ ਜਿਹੜੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਤਸਵੀਰ ਆਪਣੇ ਦਫ਼ਤਰਾਂ ਦੇ ਵਿੱਚ ਲਗਾ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਸ ਸਰਕਾਰ ਦੀ ਰਹਿਨੁਮਾਈ ਦੇ ਵਿੱਚ ਅੱਜ ਬੜੀ ਵੱਡੀ ਘਟਨਾ ਜਿਹੜੀ ਹੈ ਪੰਜਾਬ ਸੂਬੇ ਦੇ ਵਿੱਚ ਹੋਈ ਹੈ।
ਛੱਬੀ ਜਨਵਰੀ ਸਭ ਤੋਂ ਵੱਡਾ ਦਿਨ ਹੁੰਦਾ ਵਾ, ਉਸ ਦਿਨ ਖੁਫੀਆ ਤੰਤਰ ਸਾਰਾ ਮਤਲਬ ਸਜਗ ਰਹਿੰਦਾ ਵਾ, ਔਰ ਅੰਮ੍ਰਿਤਸਰ ਦੀ ਜਿਹੜੀ ਪੁਲਿਸ ਹੈ ਬਿਲਕੁਲ ਨਿਕੰਮੀ ਸਾਬਤ ਹੋਈ ਹੈ। ਔਰ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈ ਉਹਦੀ ਦੁਰਦਸ਼ਾ ਹੋ ਰਹੀ ਹੈ। ਉਹਦੇ ਨਾਤੇ ਅਸੀਂ ਅੱਜ ਸਾਰੇ ਇਕੱਤਰ ਹੋ ਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਗਰ ਇਹ ਪਰਦਾਫਾਸ਼ ਨਹੀਂ ਹੋਇਆ ਤਾਂ ਭਾਰਤੀ ਜਨਤਾ ਪਾਰਟੀ ਵੱਡੇ ਪੱਧਰ ਤੇ ਇਹਦਾ ਪ੍ਰਦਰਸ਼ਨ।
ਔਰ ਪੰਜਾਬ ਦੀ ਜਿਹੜੀ ਸਰਕਾਰ ਹੈ, ਪੰਜਾਬ ਨੂੰ ਆਟੋ ਮੋਡ ਦੇ ਉੱਤੇ ਛੱਡ ਕੇ ਅੱਜ ਸਾਰੇ ਜਿਹੜੇ ਲੋਕ ਹੈ ਮੁੱਖ ਮੰਤਰੀ ਸਮੇਤ ਦਿੱਲੀ ਦੇ ਵਿੱਚ ਬੈਠੇ ਉੱਥੇ ਆਪਣੇ ਆਕਾ ਦੇ ਲਈ ਜਿਹੜਾ ਪ੍ਰਚਾਰ ਕਰ ਰਹੇ ਹੈ। ਮੈਂ ਸਮਝਦਾ ਕਿ ਇਹ ਬਹੁਤ ਵੱਡੀ ਸ਼ਰਮਨਾਕ ਘਟਨਾ ਹੈ, ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਘੱਟ ਹੈ। ਔਰ ਅੱਜ ਇਸ ਘਟਨਾ ਦੇ ਰੋਸ ਸਵਰੂਪ ਪੂਰੇ ਪੰਜਾਬ ਦੇ ਜਿਹੜੇ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਘੰਟੇ ਦਾ ਮੌਨ ਰੱਖ ਕੇ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਜਿਹੜੀ ਇਹ ਘਟਨਾ ਹੋਈ ਹੈ ਉਹਦੇ ਰੋਸ ਸਵਰੂਪ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋ ਸਕੇ। ਔਰ ਅੱਜ ਦੇ ਇਸ ਦੁਖਾਂਤ ਦੇ ਉੱਤੇ, ਕਿਉਂਕਿ ਇਸ ਤੋਂ ਮਾੜੀ ਘਟਨਾ ਕੋਈ ਹੋ ਨਹੀਂ ਸਕਦੀ, ਛੱਬੀ ਜਨਵਰੀ ਵਾਲੇ ਦਿਨ ਇਹ ਵਾਕਿਆ ਹੋਇਆ ਔਰ ਇਸ ਘਟਨਾ ਦੇ ਉੱਤੇ ਨਾ ਤਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ ਔਰ ਨਾ ਹੀ ਕਿਸੇ ਇਹਨਾਂ ਦੇ ਪ੍ਰੋਮੀਨੈਂਟ ਜਿਹੜੇ ਸਰਕਾਰ ਦੇ ਨੁਮਾਇੰਦੇ ਦਾ ਜਿਹੜਾ ਜਿਹੜਾ ਬਿਆਨ ਆਇਆ। ਸੋ ਅਸੀਂ ਮੰਗ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਨੂੰ ਇਸ ਮਾੜੀ ਘਟਨਾ ਦੇ ਰੋਸ ਸਵਰੂਪ ਜਿਹੜਾ ਆਪਣਾ ਅਸਤੀਫਾ ਦੇਣਾ ਚਾਹੀਦਾ ਔਰ ਪੰਜਾਬ ਦੇ ਵਿੱਚ ਅਮਨੋ ਅਮਾਨ ਸ਼ਾਂਤੀ ਬਹਾਲ ਰਵੇ, ਆਪਸੀ ਭਾਈਚਾਰਾ ਬਹਾਲ ਰਵੇ, ਇਸ ਗੱਲ ਦੇ ਲਈ ਜਿਹੜਾ ਸਿਸਟਮ ਨੂੰ, ਪ੍ਰਸ਼ਾਸਨ ਨੂੰ ਜਿਹੜੇ ਸਖਤ ਨਿਰਦੇਸ਼ ਦਿੱਤੇ ਜਾਣੇ ਚਾਹੀਦੇ।
ਰਿੰਕੂ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਚੀਜ਼ ਨੂੰ ਕਿਤੇ ਸਿਆਸੀ ਮੁੱਦਾ ਤਾਂ ਨਹੀਂ ਬਣਾਇਆ ਜਾ ਰਿਹਾ ਵਾ?
ਦੇਖੋ, ਮੈਂ ਤਾਂ ਇਹ ਪਹਿਲੀ ਗੱਲ ਸ਼ੱਕ ਜ਼ਾਹਿਰ ਕੀਤਾ ਕਿ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈ, ਇਹਦੇ ਪਿੱਛੇ ਕੋਈ ਵੱਡੀ ਏਜੰਸੀ ਹੈ ਜਿਹੜੀ ਉਹ ਉਹਦੀ ਆਪਣੀ ਕਾਰਵਾਈ ਉਹ ਪਿੱਛੇ ਜਿਹੜੀ ਹੈ ਕੰਮ ਕਰ ਰਹੀ ਹੈ ਤਾਂ ਕਿ ਪੰਜਾਬ ਦਾ ਮਾਹੌਲ ਹੈ ਜਿਹੜਾ ਇਹਨੂੰ ਹੋਰ ਜ਼ਿਆਦਾ ਵਿਗਾੜਿਆ ਜਾ ਸਕਦਾ।
ਰਿੰਕੂ ਜੀ, ਇੱਕ ਛੋਟਾ ਸਵਾਲ ਹੈ, ਜਿਹੜਾ ਉਹਦੇ ਮਦਰ ਦੇ ਜਿਹੜੇ ਬਿਆਨ ਆਏ ਆ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜਾ ਉਹਦੀ ਮਦਰ ਵੱਲੋਂ ਕਿ ਜਿਹੜਾ ਮੈਂਟਲੀ ਅਪਸੈਟ ਦੱਸਿਆ ਜਾ ਰਿਹਾ ਲੜਕੇ ਨੂੰ।
ਰਿੰਕੂ ਜੀ, ਇੱਕ ਛੋਟਾ ਸਵਾਲ ਹੈ, ਪੰਜਾਬ ਦੇ ਵਿੱਚ ਹੀ ਕਿਉਂ?
ਦੇਖੋ, ਮੈਂ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰ ਰਿਹਾ। ਉਸ ਵਿਅਕਤੀ ਨੂੰ ਹੋ ਸਕਦਾ ਮੋਹਰਾ ਬਣਾ ਕੇ ਉਹਦੇ ਤੋਂ ਇਹ ਕਾਰਵਾਈ ਕਰਵਾਈ ਗਈ ਹੋਵੇ, ਪਰ ਇਹਦੇ ਪਿੱਛੇ ਕੌਣ ਲੋਕ ਹੈ, ਉਹਨਾਂ ਦੀ ਮਨਸ਼ਾ ਕੀ ਹੈ, ਉਹਨਾਂ ਦਾ ਮਕਸਦ ਕੀ ਹੈ, ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਜ਼ਰੂਰ ਆਉਣਾ ਚਾਹੀਦਾ।
ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਜਿਹੜਾ ਅ, ਅਪਮਾਨ ਕੀਤਾ ਗਿਆ ਅੰਮ੍ਰਿਤਸਰ ਦੇ ਵਿੱਚ, ਇਹ ਬਹੁਤ ਹੀ ਨਿੰਦਣਯੋਗ ਹੈ। ਅਸੀਂ ਸਾਰੇ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਹਾਂ ਔਰ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਪਹਿਲਾਂ ਕਦੇ ਨਹੀਂ ਹੋਈ ਸੀ। ਜੇ ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ ਨਾ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਇੰਨੀ ਵਿਗੜੀ ਹੋਈ ਹੈ ਕਿ ਹਰ ਜਗ੍ਹਾ ਦੰਗੇ ਹੋ ਰਹੇ, ਫਸਾਦ ਹੋ ਰਹੇ, ਸ਼ਰੇਆਮ ਜਿਹੜਾ ਅ, ਲੁੱਟਾਂ ਖੋਹਾਂ ਹੋ ਰਹੀਆਂ ਔਰ ਜਿਹੜੀ ਪੰਜਾਬ ਸਰਕਾਰ ਹੈ ਇਹ ਸਾਰੀ ਦਿੱਲੀ ਜਾ ਕੇ ਬੈਠੀ ਹੈ। ਔਰ ਮੈਂ ਪੁੱਛਣਾ ਚਾਹੁੰਦੀ ਹਾਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਕਿ ਇੱਥੇ ਪੰਜਾਬ ਦਾ ਵਾਲੀ ਵਾਰਸ ਕੌਣ ਹੈ? ਇੱਥੇ ਕੌਣ ਦੇਖੇ? ਇੱਕ ਇਤਿਹਾਸਿਕ ਦਿਹਾੜਾ ਛੱਬੀ ਜਨਵਰੀ ਦਾ, ਜਦੋਂ ਸਾਰਾ ਜਿਹੜਾ ਦੇਸ਼ ਆ ਬੜੇ ਹਰਸ਼ ਤੇ ਉਲਾਸ ਦੇ ਨਾਲ ਜਿਹੜਾ ਇਹ ਛੱਬੀ ਜਨਵਰੀ ਦਾ ਤਿਉਹਾਰ ਮਨਾਉਂਦਾ, ਉਸ ਦਿਨ ਤੇ ਇਹੋ ਜਿਹੀ ਘਟਨਾ ਦਾ ਹੋਣਾ, ਉਹ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਵਰਗੇ ਰਹਿਬਰ ਦੇ ਨਾਲ, ਜਿਨ੍ਹਾਂ ਨੇ ਭਾਰਤ ਦੇ ਭਾਰਤ ਦੇਸ਼ ਦੇ ਸੰਵਿਧਾਨ ਦੀ ਰਚਨਾ ਕੀਤੀ ਹੋਵੇ ਔਰ ਸਾਰਾ ਜਿਹੜਾ ਸਾਡਾ ਦੇਸ਼ ਹੈ, ਦੇਸ਼ ਦਾ ਸਿਸਟਮ ਸੰਵਿਧਾਨ ਦੇ ਮੁਤਾਬਕ ਚੱਲਦਾ ਹੋਵੇ, ਔਰ ਇਹ ਇਸ ਦਿਨ ਤੇ ਜਿਹੜੀ ਹੈ ਇਹੋ ਜਿਹੀ ਘਿਨਾਉਣੀ ਹਰਕਤ ਬਹੁਤ ਮੰਦਭਾਗੀ ਹੈ, ਨਿੰਦਣਯੋਗ ਹੈ। ਅਸੀਂ ਸਾਰੇ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਹਾਂ ਔਰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਔਰ ਜਿਹੜੇ ਸੱਤਾ 'ਚ ਬੈਠੇ ਆ ਉਹਨਾਂ ਨੂੰ ਸੱਤਾ ਤੋਂ ਬਾਹਰ ਆਉਣਾ ਚਾਹੀਦਾ। ਕਹਿੰਦੇ ਅਸੀਂ ਵਿਰੋਧ ਕਰਦੇ ਆ, ਵਿਰੋਧ ਤਾਂ ਵਿਰੋਧੀ ਦਲ ਕਰਦੇ ਹੁੰਦੇ ਆ। ਜਿਹੜੇ ਕੁਰਸੀਆਂ ਤੇ ਬੈਠੇ ਸੱਤਾ ਦਾ ਆਨੰਦ ਭੋਗ ਰਹੇ, ਉਹਨਾਂ ਦਾ ਕੰਮ ਵਿਰੋਧ ਕਰਨਾ ਨਹੀਂ ਹੁੰਦਾ। ਉਹਨਾਂ ਦਾ ਕੰਮ ਹੁੰਦਾ ਦੇਸ਼ ਨੂੰ ਸਾਫ਼ ਸੁਥਰਾ ਜਿਹੜਾ ਆ ਰਾਜ ਪ੍ਰਬੰਧ ਦੇਣਾ, ਦੇਸ਼ ਦੇ ਲੋਕਾਂ ਦੀਆਂ ਜ਼ਰੂਰਤਾਂ ਦਾ ਧਿਆਨ ਰੱਖਣਾ, ਮਾਹੌਲ ਨੂੰ ਠੀਕ ਰੱਖਣਾ, ਦੰਗੇ ਫਸਾਦ ਹੋਣ ਤੋਂ ਰੋਕਣਾ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਣਾ ਕੇ ਰੱਖਣਾ।
ਤੁਹਾਡਾ ਕਹਿਣ ਦਾ ਮਤਲਬ ਇਹ ਰਣਨੀਤੀ ਦੇ ਤਹਿਤ ਇਹ ਸਾਰਾ ਕੰਮ ਹੋਇਆ?
ਬਿਲਕੁਲ ਜੀ, ਸਾਜ਼ਿਸ਼ ਹੈ, ਇਹ ਸਾਜ਼ਿਸ਼ ਹੈ। ਇਹਦੇ ਪਿੱਛੇ ਕੌਣ ਉਹ ਲੋਕ ਨੇ, ਕਿਹੜੀਆਂ ਤਾਕਤਾਂ, ਉਹਨਾਂ ਨੂੰ ਬੇਨਕਾਬ ਕਰਨਾ ਚਾਹੀਦਾ।
ਮੈਡਮ, ਰਾਤੀ ਵੀ ਇੱਕ ਬਿਆਨ ਆਇਆ ਕਿਸੇ ਲੀਡਰ ਦਾ ਜਲੰਧਰ, ਉਹ ਕਹਿੰਦੇ ਜਦੋਂ ਵੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰੋਗਰਾਮ ਆਉਂਦਾ, ਜਦੋਂ ਉਹਨਾਂ ਦਾ ਜਨਮ ਦਿਹਾੜਾ ਆਉਂਦਾ, ਉਦੋਂ ਹੀ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ। ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਕਿਹਾ ਰਵਿਦਾਸੀਆ ਜਿਹੜਾ ਸਾਡਾ ਸਮਾਜ ਆ, ਵਾਲਮੀਕੀ ਸਮਾਜ ਆ, ਜਿੰਨਾ ਵੀ ਸਾਡਾ ਐਸੀ ਸਮਾਜ ਆ ਔਰ ਇਹ ਜਿਹੜੇ ਰਹਿਬਰ ਆ ਸਾਰਿਆਂ ਦੇ ਸਾਂਝੇ ਹੁੰਦੇ ਆ, ਕੋਈ ਬਰਦਾਸ਼ਤ ਨਹੀਂ ਕਰੂਗਾ ਇਸ ਗੱਲ ਨੂੰ।
ਹੂੰ
ਔਰ ਇੱਥੇ ਦਮਦਾਰ ਲੋਕ ਬੈਠੇ ਆ ਜਿਹੜੇ ਉਹਨਾਂ ਨੂੰ ਰਹਿਬਰਾਂ ਨੂੰ ਪਿਆਰ ਕਰਨ ਵਾਲੇ ਆ। ਬਾਬਾ ਸਾਹਿਬ ਦਾ ਅਪਮਾਨ ਹੋਇਆ ਤਾਂ ਕਿੱਦਾਂ ਲੋਕ ਇਕੱਠੇ ਹੋ ਗਏ।
ਹੂੰ
ਇਹਨਾਂ ਰਹਿਬਰਾਂ ਦੇ ਅਪਮਾਨ ਨੂੰ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ ਔਰ ਜੇ ਕੋਈ ਇਸ ਤਰ੍ਹਾਂ ਕਰਨ ਦੀ ਸਾਜ਼ਿਸ਼ ਕਰੇਗਾ ਤੇ ਲੋਕ ਤਿਆਰ ਬਰ ਤਿਆਰ ਬੈਠੇ ਆ ਜਵਾਬ ਦੇਣ ਨੂੰ।
ਠੀਕ।